ਆਮ ਆਦਮੀ ਪਾਰਟੀ ਸਤਾਈ ਦੀਆਂ ਚੋਣਾਂ ਦੀਆਂ ਤਿਆਰੀਆਂ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ bikram majithia ਨੂੰ ਟੱਕਰ ਦੇਣ ਦੇ ਲਈ ਉਹਨਾਂ ਨੇ ਤਲਬੀਰ ਗਿੱਲ ਨੂੰ ਮਜੀਠਾ ਹਲਕੇ ਦਾ ਇੰਚਾਰਜ ਵੀ ਬਣਾ ਦਿੱਤਾ ਹੈ। ਉਧਰ ਹੀ bikram singh majithia ਦੇ ਵਕੀਲ ਨੇ ਦਾਅਵਾ ਕਰ ਦਿੱਤਾ ਹੈ ਕਿ ganieve kaur majithia ਦੇ ਨਾਮ ਤੇ ਕੋਈ ਇੱਕ ਹਜ਼ਾਰ ਏਕੜ ਦੀ ਜ਼ਮੀਨ ਨਹੀਂ ਹੈ। ਤੀਸਰਾ, ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਨੇ ਮਨਾ ਕਰ ਦਿੱਤਾ ਹੈ, ਇਨਕਾਰ ਕਰ ਦਿੱਤਾ ਕਿ ਪਰਮਜੀਤ ਕੌਰ ਖਾਲੜਾ ਕੋਈ ਚੋਣ ਨਹੀਂ ਲੜਨਗੇ। ਤੇ ਚੌਥਾ, charanjit singh channi ਕੀ ਆਪਣੇ ਆਪ ਨੂੰ ਹੁਣ ਸੀਐਮ ਦਾ ਚਿਹਰਾ ਮੰਨ ਚੁੱਕੇ ਨੇ, ਉਹਨਾਂ ਨੂੰ ਲੱਗ ਗਿਆ ਹੈ ਕਿ ਜੇਕਰ ਸਤਾਈ ਚ ਕਾਂਗਰਸ ਦੀ ਸਰਕਾਰ ਆਉਂਦੀ ਹੈ ਤੇ ਉਹੀ ਸੀਐਮ ਬਣਨਗੇ। ਇਹਨਾਂ ਮੁੱਦਿਆਂ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ OneIndia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਆਮ ਆਦਮੀ ਪਾਰਟੀ ਨੇ ਮਜੀਠੀਆ ਦੇ ਕਰੀਬੀ ਤਲਬੀਰ ਗਿੱਲ ਨੂੰ ਮਜੀਠਾ ਹਲਕੇ ਦਾ ਇੰਚਾਰਜ ਲਗਾ ਦਿੱਤਾ ਹੈ। ਲੱਗ ਰਿਹਾ ਕਿ ਸਤਾਈ ਦੀਆਂ ਤਿਆਰੀਆਂ ਹੋ ਰਹੀਆਂ ਨੇ ਤੇ ਮਜੀਠੇ ਮਜੀਠੀਆ ਦੇ ਖਿਲਾਫ ਮਜੀਠਾ ਦੇ ਵਿੱਚ ਆਮ ਆਦਮੀ ਪਾਰਟੀ ਤਲਬੀਰ ਗਿੱਲ ਨੂੰ ਖੜਾ ਕਰ ਸਕਦੀ ਹੈ, ਤੇ ਕੀ ਲੱਗਦਾ ਹੈ ਕਿ ਇਹ ਉਹ ਗੱਲ ਹੋ ਜਾਵੇਗੀ ਘਰ ਦਾ ਭੇਤੀ ਲੰਕਾ ਢਾਏ?
ਤਲਬੀਰ ਸਿੰਘ ਗਿੱਲ ਦੀ ਤੇ ਮਜੀਠੀਆ ਦੀ ਆਪਸ ਵਿੱਚ ਕੋਈ ਰਿਸ਼ਤੇਦਾਰੀ ਨਹੀਂ। ਇਹਨਾਂ ਦੋਵਾਂ ਦੀ ਰਿਸ਼ਤੇਦਾਰੀ ਸਿਰਫ ਇਸ ਗੱਲ ਦੀ ਹੈ ਵੀ ਇਹ ਇੱਕ ਬਾਬੇ ਕੋਲ ਜਾਂਦੇ ਆ ਮੱਥਾ ਟੇਕਣ ਦੇ ਡੇਰੇ ਦੇ ਵਿੱਚ, ਬਾਬਾ ਗੁਰਸੇਵਕ ਸਿੰਘ ਨੇ ਗਿਲਵਾਲੀ ਪਿੰਡ ਦੇ, ਤੇ ਤਲਬੀਰ ਸਿੰਘ ਗਿੱਲ ਉਸ ਬਾਬੇ ਦਾ ਸਾਲਾ ਵਾ। ਤੇ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ bikram singh majithia ਬਕਾਇਦਾ ਤੌਰ ਤੇ ਮੰਤਰੀ ਬਣਦਾ ਤੇ ਉਦੋਂ ਉਹਦੇ ਨਾਲ ਬਾਬੇ ਦੇ ਕਹਿਣ ਤੇ bikram majithia ਨੂੰ ਆਪਣੇ ਨਾਲ ਲਾ ਲੈਂਦਾ। ਉਹਨਾਂ ਦਿਨਾਂ ਦੇ ਵਿੱਚ ਫਿਰ ਇਹ ਮਜੀਠਾ ਪਰਿਵਾਰ ਦੀ ਕਿਚਨ ਕੈਬਨਿਟ ਦਾ ਮੈਂਬਰ ਬਣ ਜਾਂਦਾ ਵਾ। ਇੰਨੇ ਕੁ ਰਾਜ ਹੁੰਦੇ ਆ ਵੀ ਸਾਰੇ ਕੰਮ ਤਲਬੀਰ ਗਿੱਲ ਕਰੇ, ਸਾਰੇ ਕੰਮ ਤਲਬੀਰ ਗਿੱਲ ਕਰੇ। ਉੱਦਾਂ ਤੇ ਵੈਸੇ bikram singh majithia ਦੇ ਇੱਕ ਨਹੀਂ ਪੈਂਤੀ ਦੇ ਕਰੀਬ ਪੀਏ ਹੁੰਦੇ ਸੀ, ਇੰਨੇ ਤੇ ਬਾਦਲ ਸਾਹਿਬ ਦੇ ਨਹੀਂ ਹੋਣੇ ਜਿੰਨੇ ਮਜੀਠੇ ਦੇ ਹੁੰਦੇ ਸੀ। ਉਹ ਕਿਸੇ ਵੀ ਅਫਸਰ ਨੂੰ ਉਹਨਾਂ ਚੋਂ ਇੱਕ ਵੀ ਫੋਨ ਕਰ ਦਿੰਦਾ ਸੀ ਵੀ ਆਹ ਕੰਮ ਇੰਜ ਨਹੀਂ ਇੰਜ ਹੋਣਾ ਚਾਹੀਦਾ, ਤੇ ਅਫਸਰ ਦੀ ਹਿੰਮਤ ਨਹੀਂ ਸੀ ਪੈਂਦੀ ਕਹਿ ਦੇਵੇ ਵੀ ਨਹੀਂ ਹੋਊ। ਹੁਣ ਅੱਜ ਦੀ ਡੇਟ ਜਿਹੜਾ ਤਲਬੀਰ ਸੀ ਉਹ ਪਹਿਲੇ ਨੰਬਰ ਤੇ ਸੀ ਕਿ ਤਲਬੀਰ ਤੇ ਸਰਵਣ ਧੁੰਨ ਇਕੱਠੇ ਆਉਂਦੇ ਨੇ bikram singh majithia ਕੋਲੇ, ਲੇਕਿਨ ਸਰਵਣ ਧੁੰਨ ਕਿਸੇ ਗੱਲ ਤੋਂ ਵਿਗੜ ਜਾਂਦੀ ਆ bikram majithia ਜੀ ਤੇ ਉਹ ਛੱਡ ਕੇ ਚਲੇ ਜਾਂਦਾ ਵਾ। ਉਹ ਆਮ ਆਦਮੀ ਪਾਰਟੀ ਚਲੇ ਜਾਂਦਾ ਤੇ ਐਤਕੀ ਉਹ ਖੇਮਕਰਨ ਤੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਸਰਵਣ ਧੁੰਨ। ਤੇ ਖਾਸ ਜਿਹੜੀ ਸੀ ਤਲਬੀਰ ਗਿੱਲ ਦੇ ਵਿੱਚ ਹੀ ਬੜੀ ਸੀ ਵੀ ਮੈਂ ਇਲੈਕਸ਼ਨ ਲੜਨੀ ਹੈ ਤੇ ਐਮਐਲਏ ਬਣਨਾ ਵਾ, ਤੇ bikram singh majithia ਨੇ ਉਹਨੂੰ ਟਿਕਟ ਦਵਾਈ ਸੀ ਬਕਾਇਦਾ ਤੌਰ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਅੰਮ੍ਰਿਤਸਰ ਹਲਕਾ ਦੱਖਣੀ ਤੋਂ, ਲੇਕਿਨ ਹਾਰ ਗਿਆ ਸੀ।
ਜੀ
ਦੋ ਹਜ਼ਾਰ ਬਾਈ ਚ ਵੀ ਚੋਣ ਲੜੀ ਸੀ, ਹਾਰ ਗਿਆ ਸੀ।
ਤੇ ਤਲਬੀਰ ਗਿੱਲ ਨੇ ਵੀ ਐਕਚੁਅਲੀ ਬੇਸਿਕਲੀ ਜੋ ਇਹਨਾਂ ਦੇ ਅੰਦਰੂਨੀ ਸੋਰਸਾਂ ਤੋਂ ਪਤਾ ਲੱਗਦਾ ਵੀ ਇਹ ਜਿੰਨੇ ਵੀ ਸਿਪਾਹ ਸਲਾਰ ਸੀ, ਮਨਦੀਪ ਮੰਨਾ ਲੈ ਲਓ, ਇੰਦਰਜੀਤ ਬੁਲਾਰਿਆ ਲੈ ਲਓ, ਅਮਰਪਾਲ ਬੋਨੀ ਲੈ ਲਓ, ਤਰਬੀਰ ਦਲਬੀਰ ਗਿੱਲ ਲੈ ਲਓ, ਇਹ ਸਾਰੇ ਉਹਦਾ ਖਹਿੜਾ ਕਿਉਂ ਛੱਡਿਆ ਬਿਕਰਮ ਦਾ ਉਹਨਾਂ ਨੇ? ਇੱਕ ਤੇ ਦੋ ਹਜ਼ਾਰ ਸਤਾਰਾਂ ਚ ਸੱਤਾ ਚਲੀ ਗਈ, ਸੱਤਾ ਨਾ ਰਹੀ, ਤੇ ਦੂਸਰਾ ਇਹ ਸੀ ਇਹਨਾਂ ਦਾ ਕੋਈ ਲੈਣ ਦੇਣ ਦਾ ਝਗੜਾ ਸੀ, ਇਹ ਨਹੀਂ ਪਤਾ ਕੀ ਸੀ। ਹੁਣ ਤਲਬੀਰ ਗਿੱਲ ਨੇ ਆਪਣਾ ਤਜਰਬਾ ਬਣ ਗਿਆ ਉਹਦਾ, ਦੋ ਇਲੈਕਸ਼ਨਾਂ ਵੀ ਲੜਨੀਆਂ, ਆਮ ਆਦਮੀ ਪਾਰਟੀ 'ਚ ਹਾਕਮ ਚੱਲੇਗਾ। ਅੱਜ ਤੇ ਅੱਜ ਦੀ ਡੇਟ ਦੇ ਵਿੱਚ ਨਾ ਕੋਈ ਸਾਡੀ ਸਿਆਸਤ ਵੱਖਰੀ ਕਿਸਮ ਦੀ ਹੋ ਗਈ। ਹਰ ਲੀਡਰ ਕਹਿੰਦਾ ਹਾਕਮ ਤੇਰੇ ਨਾਲ ਰਹੋ। ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ, ਕੱਲ ਨੂੰ ਕਾਂਗਰਸ ਆਦੀ, ਇਹਨਾਂ ਲੋਕਾਂ ਕਾਂਗਰਸ ਜਾਣ ਤੋਂ ਗੁਰੇਜ਼ ਨਹੀਂ ਕਰਨਾ ਕਿ ਇਹਨਾਂ ਦੇ ਮੂੰਹ ਨੂੰ ਸਿਆਸੀ ਲਹੂ ਲੱਗ ਚੁੱਕਾ। ਹੁਣ ਤਲਬੀਰ ਗਿੱਲ ਜਿਹੜੇ ਇੱਥੇ ਅੰਮ੍ਰਿਤਸਰ ਹਵਾ ਹਲਕਾ ਦੱਖਣੀ ਤੋਂ ਉਮੀਦਵਾਰ ਸੀਗੇ, ਆਪਣੀ ਕੋਸ਼ਿਸ਼ ਵੀ ਕਰ ਰਹੇ ਸੀਗੇ। ਇਸ ਜਗ੍ਹਾ ਤੋਂ ਕੇਜਰੀਵਾਲ ਸਾਹਿਬ ਦੇ ਖਾਸਮ ਖਾਸ ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿਹੜੇ ਉਹ ਉਮੀਦਵਾਰ ਨੇ। ਪਿਛਲੀ ਹਨੇਰੀ ਦੇ ਜਿੱਤਣ ਜਿੱਤਣ ਦਾ ਹੱਲ ਕੋਈ ਨਹੀਂ ਸੀ ਉਹਨਾਂ ਦਾ, ਲੱਲ ਵੀ ਕੋਈ ਨਹੀਂ ਸੀਗਾ, ਲੇਕਿਨ ਉਹ ਹਨੇਰੀ ਵਗੀ ਜਿਹੜੀ ਉਹ ਹਨੇਰੀ ਚੋਂ ਜਿੱਤ ਗਏ। ਹੁਣ ਇੰਦਰਬੀਰ ਨਿੱਝਰ ਜਦੋਂ ਵੀ ਕਿਤੇ ਕੇਜਰੀਵਾਲ ਇੱਥੇ ਅੰਮ੍ਰਿਤਸਰ ਆਉਂਦੇ, ਆਮ ਤੌਰ ਤੇ ਉਹ ਨਿੱਝਰ ਦੇ ਘਰ ਰਹਿੰਦੇ ਨੇ। ਤੇ ਨਿੱਝਰ ਨੂੰ ਤੁਹਾਨੂੰ ਪਤਾ ਇੱਕ ਵਾਰੀ ਮੰਤਰੀ ਬਣਾਇਆ ਸੀ ਕੇਜਰੀਵਾਲ ਨੇ ਸਥਾਨਕ ਸਰਕਾਰਾਂ, ਲੇਕਿਨ ਉਹਨੇ ਇੱਕ ਵਾਰੀ ਪਾਰਟੀ ਅਸੂਲਾਂ ਦੇ ਖਿਲਾਫ ਜਾ ਕੇ ਬਰਜਿੰਦਰ ਸਿੰਘ ਹਮਦਰਦ ਦੇ ਹੱਕ 'ਚ ਬਿਆਨ ਦੇ ਦਿੱਤਾ ਸੀ ਤੇ ਉਦੋਂ ਫਿਰ ਉਹਨੂੰ ਘਰ ਨੂੰ ਤੋਰਤਾ ਸੀ। ਨਾਲ ਉਹਦਾ ਇੱਕ ਹੈਗਾ ਸੀ ਜਵਾਈ ਸੀ, ਉਹਦੇ ਦੋਸਤ ਸੀਗੇ, ਉਹਨਾਂ ਗਦਰ ਵੀ ਬੜਾ ਮਚਾਇਆ ਸੀ ਉਹਨਾਂ ਦਿਨਾਂ ਦੇ ਵਿੱਚ। ਇਸ ਕਰਕੇ ਉਹਨਾਂ ਸੋਚਿਆ ਵੀ ਦੋ ਲੀਡਰ ਨੇ ਸਾਡੇ, ਤਲਬੀਰ ਸਿੰਘ ਗਿੱਲ ਤੇ ਇੰਦਰਬੀਰ ਸਿੰਘ ਨਿੱਝਰ, ਜਿਹੜੇ ਹਲਕਾ ਸਾਊਥ ਤੋਂ ਨੇ, ਇਹਨਾਂ ਦਾ ਹੱਲ ਕੀਤਾ ਜਾਵੇ। ਤਾਂ ਉਹਨਾਂ ਫਿਰ ਤਲਬੀਰ ਗਿੱਲ ਦੀ ਜਿਹੜਾ ਤਲਬੀਰ ਗਿੱਲ ਨੂੰ ਉੱਥੇ ਜਾ ਕੇ ਫਿੱਟ ਕੀਤਾ ਜਿੱਥੇ ਮਜੀਠੀਏ ਦੀ ਦੁੱਖ ਦੀ ਰਗ ਆ। ਮਜੀਠਾ ਹਲਕੇ ਦੇ ਵਿੱਚ ਦੋ ਭਰਾ, ਇੱਕ ਲਾਲੀ ਸੁਖਜਿੰਦਰ ਸਿੰਘ ਲਾਲੀ ਤੇ ਇੱਕ ਜੱਗਾ, ਇਹ ਦੋਵੇਂ ਕਾਂਗਰਸੀ ਹੁੰਦੇ ਸੀ। ਇੱਕ ਵਾਰੀ ਜੱਗੇ ਦੇ ਚੋਣ ਲੜੀ ਆ ਤੇ ਦੋ ਵਾਰੀ ਲਾਲੀ ਲੜੀ, ਦੋਵੇਂ ਤਿੰਨੇ ਪਰ ਦੋਵੇਂ ਭਰਾ ਆ ਰਹੇ ਨੇ। ਹੁਣ ਇਸ ਵਾਰੀ ਉਹ ਦੋਵੇਂ ਆਮ ਆਦਮੀ ਪਾਰਟੀ ਦੇ ਵਿੱਚ ਨੇ ਤੇ ਮੈਨੂੰ ਉਮੀਦ ਆ ਵੀ ਦੋ ਹਜ਼ਾਰ ਛੱਬੀ ਦੇ ਅਖੀਰ ਦੇ ਵਿੱਚ ਇਹ ਪਲਟੀ ਮਾਰ ਕੇ ਮੁੜ ਕਾਂਗਰਸ ਚੱਲ ਜਾਣਗੇ ਤੇ ਉੱਥੋਂ ਟਿਕਟ ਲੈ ਕੇ ਫਿਰ ਚੋਣ ਲੜਨਗੇ। ਇਹ ਨਹੀਂ ਵੀ ਤਲਬੀਰ ਸਿੰਘ ਗਿੱਲ ਉੱਥੋਂ ਚੋਣ ਜਿੱਤ ਜਾਊਗਾ, ਇਹ ਇਹ ਸੰਭਵ ਨਹੀਂ ਹੈਗਾ ਉੱਥੋਂ। ਲੇਕਿਨ ਇਹ ਆ ਮਜੀਠੇ ਨੂੰ ਬੜਾ ਵੱਡਾ ਡੈਂਟ ਪਾਉਣ ਚ ਕਾਮਯਾਬ ਹੋਏਗਾ।
ਜੀ।
ਕਿਉਂ? ਮਜੀਠੇ ਦੀ ਗੈਰ ਹਾਜ਼ਰੀ ਦੇ ਆਮ ਲੋਕਾਂ ਦੇ ਕੰਮ ਕਾਰ ਤਲਬੀਰ ਗਿੱਲ ਕਰਦਾ ਸੀ ਤੇ ਅੱਜ ਵੀ ਜਦੋਂ ਹਾਕਮ ਤੇਰੇ ਨਾਲ ਆ ਤੇ ਮਜੀਠੇ ਹਲਕੇ ਦੇ ਵਿੱਚ ਉਹ ਵੱਧ ਤੋਂ ਵੱਧ ਕੰਮ ਕਰੂ। ਮਿਹਨਤੀ ਬਹੁਤ ਆ ਤਲਬੀਰ ਚ, ਕੋਈ ਸ਼ੱਕ ਵਾਲੀ ਗੱਲ ਨਹੀਂ, ਮਿਹਨਤੀ ਬਹੁਤ ਆ।
ਮਿਹਨਤੀ ਤੇ ਇੰਨਾ ਵੀ ਘਰੋਂ ਵੀ ਅੱਸਾ ਸੁੱਖਾ ਸੁੱਖਾ ਹੋਣ ਦੇ ਬਾਵਜੂਦ ਵੀ ਉਹਨੇ ਮੋਟਰ ਮਾਈਨਿੰਗ ਦਾ ਕੰਮ ਸਿੱਖਿਆ ਸੀ। ਭਿੱਖੀ ਅੱਡੇ ਤੇ ਛੋਟੀ ਜਿਹੀ ਦੁਕਾਨ ਲੈ ਕੇ ਮੋਟਰ ਮਾਈਨਿੰਗ ਕਰਦਾ ਹੁੰਦਾ ਸੀ ਵੀ ਚਲੋ ਯਾਰ ਕੰਮ ਕੰਮ ਸਿੱਖੋ ਤੁਸੀਂ। ਇਸ ਕਰਕੇ ਬਕਾਇਦਾ ਤੌਰ ਤੇ ਜਿਹੜਾ ਤਲਬੀਰ ਗਿੱਲ ਆ, ਜਿਹੜਾ ਉਹਨੂੰ ਉੱਥੇ ਲਾਇਆ ਗਿਆ ਮਜੀਠੇ ਦੇ ਵਿੱਚ, ਉਹ ਜਿਹੜਾ ਵਾ ਮਜੀਠ bikram majithia ਜੀ ਬੜੀ ਕਈ ਪ੍ਰਕਾਰ ਦੀਆਂ ਜਿਹੜੀਆਂ ਵਾ ਉਹ ਮੁਸ਼ਕਲਾਂ ਖੜੀਆਂ ਕਰ ਸਕਦਾ ਵਾ। ਅੱਗੇ ਵੇਖੋ ਇਹਨਾਂ ਲੋਕਾਂ ਦਾ ਕੋਈ ਕਿਰਦਾਰ ਤੈਰ ਨਹੀਂ, ਕਦੀ ਇਹ ਕਾਂਗਰਸ ਚੱਲ ਜਾਂਦੇ, ਕਦੀ ਬੀਜੇਪੀ ਚੱਲ ਜਾਂਦੇ, ਕਦੀ ਆਮ ਆਦਮੀ ਪਾਰਟੀ ਦੇ, ਕਦੀ ਅਕਾਲੀ ਚੱਲ ਜਾਂਦੇ, ਇਹਨਾਂ ਦਾ ਕਿਰਦਾਰ ਤਾਂ ਕੋਈ ਹੈ ਨਹੀਂ। ਦੋ ਹਜ਼ਾਰ ਸਤਾਈ ਤੋਂ ਕਿਸੇ ਪ੍ਰਕਾਰ ਦੀ ਵੀ ਇੱਕ ਕਰਵਟ ਲੈ ਸਕਦੇ ਨੇ ਜੀ।
ਜੀ, ਇਹ ਤਾਂ ਹੁਣ ਦੋ ਹਜ਼ਾਰ ਸਤਾਈ ਚ ਦੇਖਣਾ ਹੋਵੇਗਾ ਕਿ ਕੀ ਕਰਦੇ ਨੇ। ਉਧਰ ਹੀ ਭੱਟੀ ਸਾਹਿਬ, ਅੱਜ bikram singh majithia ਦੇ ਵਕੀਲ ਨੇ ਇੱਕ ਵੱਡਾ ਦਾਅਵਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ganieve kaur majithia ਦੇ ਨਾਮ ਤੇ ਕੋਈ ਇੱਕ ਹਜ਼ਾਰ ਏਕੜ ਦੀ ਜ਼ਮੀਨ ਹੀ ਨਹੀਂ ਹੈ। ਜੇਕਰ ਅਜਿਹਾ ਕੁਝ ਨਿਕਲ ਆਉਂਦਾ ਹੈ, ਜ਼ਮੀਨ ਹੈਗੀ ਹੈ, ਤਾਂ ਫਿਰ ਕਹਿੰਦੇ ਮੈਂ ਕੇਸ ਹੀ ਨਹੀਂ ਲੜੂੰਗਾ, ਨਾ ਬੇਲ ਫਾਈਲ ਕਰੂੰਗਾ।
ਜਿੱਥੋਂ ਤੱਕ ਜ਼ਮੀਨ ਨਿਕਲੀ ਜਾਂ ਨਹੀਂ ਨਿਕਲੀ, ਇਹ ਤੇ ਵੇਖੋ ਜੀ ਜਾਂਚ ਦਾ ਵਿਸ਼ਾ ਤੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ।
ਬਿਲਕੁਲ।
ਜਿਹੜੇ ਵਕੀਲ ਕਰ ਰਹੇ ਨੇ ਉਹ bikram singh majithia ਦੇ ਦੋਸਤ ਨਹੀਂ, ਉਹ ਦੁਸ਼ਮਣ। ਮੀਡੀਆ ਟ੍ਰਾਇਲ ਕਰਕੇ ਤੁਸੀਂ ਇਹਨੂੰ ਫਸਾ ਰਹੇ ਹੋ ਸਗੋਂ। ਜਿਹੜਾ ਮੀਡੀਆ ਟ੍ਰਾਇਲ ਹੋ ਰਿਹਾ, ਇਹ ਸਾਰੇ ਜੱਜਾਂ ਦੇ ਨੋਟਿਸ ਵੀ ਇੱਕ ਹੀ ਗੱਲ ਆਉਂਦੀ ਹੈ। ਇਹ ਗੱਲ ਕਹਿੰਦੇ ਵੀ ਫਲਾਣੀ ਜਗ੍ਹਾ ਕੋਈ ਜ਼ਮੀਨ ਨਹੀਂ ਢਿੰਗੜੀ, ਉਹ ਤੇ ਵੇਖੋ ਚਲਾਨ ਜਦੋਂ ਵਿਜੀਲੈਂਸ ਪੇਸ਼ ਕਰੂਗੀ ਤੇ ਵਿਜੀਲੈਂਸ ਦੀ ਕਾਰਗੁਜ਼ਾਰੀ ਤੋਂ ਜੇ ਸੰਤੁਸ਼ਟ ਨਹੀਂ, ਉਹਨਾਂ ਦੇ ਨੱਬੇ ਫੀਸਦੀ ਕੇਸ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਬਰੀ ਹੁੰਦੇ ਨੇ, ਕੰਮ ਹੀ ਨਹੀਂ ਕਰਦੇ, ਪਤਾ ਕੀ, ਕੀ ਚੱਕਰ। ਤੇ bikram singh majithia ਦੇ ਮਾਮਲੇ ਜਿਸ ਤਰੀਕੇ ਨਾਲ ਚਾਰ ਸੌ ਦੋ ਹੈਕਟੇਅਰ ਦੀ ਗੱਲ ਸ਼ਿਮਲੇ 'ਚ ਗੱਲ ਕਰਦੇ ਆ, ਆਪਣੇ ਸੈਨਿਕ ਫਾਰਮ ਦੀ ਗੱਲ ਕਰਦੇ ਆ, ਗ੍ਰੀਨ ਐਵਨਿਊ ਇੱਕ ਕਲੋਨੀ ਦੀ ਗੱਲ ਕਰਦੇ ਜਲੰਧਰ ਦੀ, ਉਹ ਕਹਿੰਦੇ ਸਾਡੇ ਹੈ ਹੀ ਕੁਛ ਨਹੀਂ ਗਾ।
ਹੂੰ।
ਉਹ ਤੇ ਵੇਖੋ ਅਸੀਂ ਨਹੀਂ ਗੱਲ ਕਰਦੇ ਕਿ ਜਿਹੜੇ ਵਕੀਲ ਨੇ, ਵਕੀਲਾਂ ਨੂੰ ਮੀਡੀਆ ਟ੍ਰਾਇਲ ਨਹੀਂ ਕਰਨਾ ਚਾਹੀਦਾ, ਉਹ ਚੰਗੇ ਭਲੇ ਬੰਦੇ ਨੇ। ਦਮਨਦੀਪ ਸਿੰਘ ਸੋਧੀ ਵੀ ਚੰਗੇ ਭਲੇ ਬੰਦੇ ਆ ਤੇ ਅਰਸ਼ਦੀਪ ਕਲੇਰ ਵੀ ਚੰਗੇ ਭਲੇ ਬੰਦੇ ਨੇ। ਤੇ ਮੈਂ ਸਰਕਾਰੀ ਵਕੀਲਾਂ ਨੂੰ ਵੀ ਬੇਨਤੀ ਕਰੂੰ, ਭਾਈ ਤੁਸੀਂ ਆਪਣਾ ਕੰਮ ਕਰੋ, ਪਹਿਲਾਂ ਜਾ ਕੇ ਤੁਸੀਂ ਆਪਣੇ ਸਬੂਤ ਇਕੱਠੇ ਕਰੋ ਤੇ ਅਦਾਲਤ 'ਚ ਪੇਸ਼ ਕਰੋ। ਹਾਲ ਦੀ ਘੜੀ ਤੁਸੀਂ ਇੰਨਾ ਕੁ ਦੱਸ ਦਿਓ ਵੀ ਸਾਡੀ ਕਾਰਵਾਈ ਜਾਰੀ ਹੈ ਬਸ, ਇਹ ਤੋਂ ਬਾਅਦ ਮੀਡੀਆ ਨੂੰ ਕੁਝ ਕਹਿਣ ਦੀ ਲੋੜ ਨਹੀਂ। ਉਹ ਵੀ ਆਪਣੀ ਗੱਲ ਕਰੀ ਜਾਂਦੇ, ਆਪਣੀ ਗੱਲ ਕਰੀ ਜਾਂਦੇ, ਦੋਵੇਂ ਜਿਹੜੀ ਮੀਡੀਆ ਟ੍ਰਾਇਲ, ਮੀਡੀਆ 'ਚ ਜਿਹੜਾ ਵਾ ਉਹਦੇ ਕੇਸ ਦਾ ਫੈਸਲਾ ਹੋ ਰਿਹਾ ਵਾ, ਅਦਰਵਾਈਜ਼ ਜਿਹੜਾ ਵਾ ਉਹ ਫੈਸਲਾ ਹੋਣ ਨੂੰ ਟਾਈਮ ਲੱਗੇਗਾ। ਫੈਰੀ ਸੋਬਤ ਨੇ ਕੱਲ ਕਹਿ ਦਿੱਤਾ ਸੀ, ਆਪਾਂ ਗੱਲ ਵੀ ਗੱਲ ਕੀਤੀ ਸੀ, ਉਹਨੇ ਕਿਹਾ ਸੀ ਵੀ ਅਸੀਂ ਸੱਠ ਦਿਨਾਂ ਦੇ ਵਿੱਚ ਵਿੱਚ ਚਲਾਨ ਪੇਸ਼ ਕਰ ਰਹੇ ਹਾਂ ਇਹਦਾ।
ਜਿਹਨੂੰ ਪੰਦਰਾਂ ਦਿਨ ਬੀਤ ਗਏ ਆ ਤੇ ਬਾਕੀ ਪੰਤਾਲੀ ਰਹਿ ਦਿਨ ਰਹਿ ਗਏ, ਪੰਤਾਲੀ ਦਿਨਾਂ ਚੋਣ ਅਗਲੇ ਚਲਾਨ ਅਗਲਾ ਪੇਸ਼ ਕਰਨਾ, ਤੇ ਅਜੇ ਹਾਲ ਦੀ ਘੜੀ ਤੱਕ ਮਜੀਠੀਏ ਨੂੰ ਅਦਾਲਤ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਰਾਹਤ ਨਹੀਂ ਮਿਲੀ।
ਜੀ।
ਆ ਉਹਨਾਂ ਨੂੰ ਜ਼ਮਾਨਤ ਮਿਲੀ ਆ ਤੇ ਨਾ ਜਿਹੜੀ ਉਹਨਾਂ ਨੇ ਕੇਸ ਪਾਇਆ ਸੀ ਉਹਨੂੰ ਤੀਜੀ ਵਾਰੀ ਵਿਡਰਾ ਕਰਨਾ ਪਿਆ। ਨਵੇਂ ਸਿਰੇ ਤੋਂ ਫਿਰ ਕੇਸ ਕਰਨਗੇ, ਕੇਸ ਉਨੱਤੀ ਨੂੰ ਪਾਉਣਗੇ, ਪਟੀਸ਼ਨ ਪਾਉਣਗੇ, ਫਿਰ ਉੱਤੇ ਬਹਿਸ ਹੋਊਗੀ, ਉਦੋਂ ਹੁੰਦੀ ਹੈ ਜਾਂ ਦੋ ਦਿਨ ਬਾਅਦ ਹੁੰਦੀ ਆ। ਬਹਿਸ ਤੋਂ ਬਾਅਦ ਫਿਰ ਸਰਕਾਰ ਨੂੰ ਨੋਟਿਸ ਜਾਊਗਾ, ਪੁਲਿਸ ਨੂੰ ਨੋਟਿਸ ਜਾਊਗਾ, ਫਿਰ ਜੇ ਗੱਲ ਬਣਦੀ। ਇਸ ਕਰਕੇ ਉਹ ਸਮਾਂ ਕਾਫੀ ਲੰਘ ਜਾਏਗਾ ਇਦਾਂ ਹੀ ਕਰਦੇ ਕਰਾਉਂਦਿਆਂ। ਲੇਕਿਨ ਇਹ ਆ ਵੀ ਦੋ ਮਹੀਨੇ ਦੇ ਵਿੱਚ ਚਲਾਨ ਕੀ ਪੇਸ਼ ਕਰਦੇ, ਜਦੋਂ ਚਲਾਨ ਪੇਸ਼ ਹੋਊਗਾ ਫਿਰ ਸੱਚਾਈ ਦਾ ਪਤਾ ਲੱਗੂਗਾ ਵੀ ਕੇਸ ਕਿਹੜੇ ਪਾਸੇ ਜਾ ਰਿਹਾ ਵਾ। ਹੁਣ ਜਿਹੜੀ ਇਹ ਗੱਲ ਕਹਿਣੀ ਵੀ ਤੁਸੀਂ ਆਹ ਸਾਬਤ ਕਰ ਦਿਓ ਤੇ ਮੈਂ ਕੇਸ ਨਹੀਂ ਲੜੂੰਗਾ, ਫਿਰ ਤਾਂ ਤੇਰੇ ਕੇਸ ਲੜਨ ਦੀ ਲੋੜ ਹੀ ਨਹੀਂ।
ਹੂੰ
ਜੇ ਉਹ ਚੀਜ਼ਾਂ ਸਾਬਤ ਹੋ ਜਾਂਦੀਆਂ ਤੇ ਫਿਰ ਤੇ ਭਾਈ ਤੇਰੇ ਕੇਸ ਲੜਨ ਦੀ ਲੋੜ ਹੀ ਨਹੀਂ ਹੈਗੀ, ਫਿਰ ਤੇ ਅਦਾਲਤ ਆਪੇ ਫੈਸਲਾ ਕਰ ਦੂ,
ਜੀ।
ਫਿਰ ਤਾਂ ਤੂੰ ਕੇਸ ਲੜ ਤਾਂ ਵੀ ਕੁਝ ਨਹੀਂ ਬਣਨਾ। ਤੁਸੀਂ ਇੰਨੀ ਗੱਲ ਕਹਿ ਕੇ ਆਪਣੀ ਜਾਨ ਕਿਉਂ ਛਡਾ ਰਹੇ ਹੋ? ਪੇਸ਼ ਹੋਣ ਦੇ ਹੋਣ ਦੇ, ਵੇਖੋ ਜਿਹੜੇ ਸਬੂਤ ਆਉਂਦੇ ਨੇ। ਕਿਉਂ ਨਰਿੰਜਨ ਸਿੰਘ ਨੇ ਬੜੀ ਗੱਲ ਕਿ ਵੱਡੀ ਕਹੀ ਸੀ, ਕਹਿੰਦਾ ਸਾਡਾ ਕੰਮ ਏਜੰਸੀ ਦਾ ਇਹ ਨਹੀਂ ਹੁੰਦਾ ਵੀ ਅਸੀਂ ਸਜ਼ਾ ਸਜ਼ਾ ਦੇਣੀ ਕਿਸੇ ਨੂੰ, ਅਸੀਂ ਤੇ ਐਵੀਡੈਂਸ ਪੇਸ਼ ਕਰਨੇ ਅਦਾਲਤ ਦੇ ਵਿੱਚ, ਤੇ ਜਿਹੜੀ ਸਜ਼ਾ ਵਾ ਉਹ ਅਦਾਲਤ ਨੇ ਦੇਣੀ ਆ, ਅਸੀਂ ਐਵੀਡੈਂਸ ਲੈ ਕੇ ਬੈਠੇ ਆ ਆਪਣੇ।
ਹੂੰ
ਜੀ।
ਬਿਲਕੁਲ। ਪੱਟੀ ਸਾਹਿਬ, ਕਾਂਗਰਸ ਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸੀਐਮ ਦਾ ਚਿਹਰਾ ਮੰਨ ਰਿਹਾ, ਇਹ ਤਾਂ ਜੱਗ ਜ਼ਾਹਰ ਹੈ। ਆਪਸ ਇਹਨਾਂ ਦੀ ਲੜਾਈ ਵੀ, ਕਲੇਸ਼ ਵੀ ਅੰਦਰ ਖਾਤੇ ਇਸੇ ਨੂੰ ਲੈ ਕੇ ਚੱਲਦਾ ਆ ਰਿਹਾ। ਇਸੇ ਦੌਰਾਨ ਪਿਛਲੇ ਦਿਨੀ charanjit singh channi, ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਆਇਆ ਕਿ ਜੇਕਰ ਸਾਡੀ ਸਰਕਾਰ ਆਉਂਦੀ ਹੈ ਤੇ ਮੈਂ ਕੇਜਰੀਵਾਲ ਦੇ ਨਿੱਕਰ 'ਚ ਚੂਹੇ ਛੱਡੂੰਗਾ, ਜਿਸ ਤੋਂ ਬਾਅਦ ਲੱਗ ਰਿਹਾ ਹੈ ਕਿ ਹੋ ਸਕਦਾ ਕਿ ਕਾਂਗਰਸ ਦੇ ਅੰਦਰ ਹੀ ਕਿਤੇ ਨਾ ਕਿਤੇ ਗੱਲ ਸ਼ੁਰੂ ਹੋ ਗਈ, ਫਿਰ ਖਟਪਟ ਜੀ ਹੋ ਰਹੀ ਹੈ ਕਿ ਇਸ ਸੀ ਚੰਨੀ ਜਿਹੜੇ ਨੇ ਉਹ ਆਪਣੇ ਆਪ ਨੂੰ ਪਹਿਲਾਂ ਹੀ ਸੀਐਮ ਦਾ ਚਿਹਰਾ ਮੰਨ ਰਹੇ ਨੇ, ਤੇ ਕੀ ਚੰਨੀ ਨੂੰ ਲੱਗਦਾ ਹੈ ਕਿ ਚੰਨੀ ਆਪਣੇ ਆਪ ਨੂੰ ਪਹਿਲਾਂ ਹੀ ਮੰਨ ਗਏ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਜਿਹੜੀ ਹਾਈ ਕਮਾਂਡ ਹੈ ਮੈਨੂੰ ਹੀ ਸੀਐਮ ਦਾ ਚਿਹਰਾ ਰੱਖੇਗੀ?
ਵੇਖੋ, ਚੰਨੀਵਾਲ ਚੰਨੀ ਚੰਨੀ ਸਾਹਿਬ ਦੀ ਜਿਹੜੀ ਆ ਨਾ ਪਸਲੀਆਂ ਭਾਰ ਨਹੀਂ ਚੁੱਕਦੀਆਂ ਵੀ ਉਹ ਕੇਜਰੀਵਾਲ ਦੇ ਪਜਾਮੇ ਦੇ ਚੂਹੇ ਛੱਡ। ਕਹਿਣ ਦੀ ਕਿਹੜੀ ਗੱਲ ਹੁੰਦੀ ਹੈ? ਕਹਿਣ ਨੂੰ ਤੇ ਸੁਖਬੀਰ ਸਿੰਘ ਬਾਦਲ ਵੀ ਕਹਿੰਦਾ ਸੀ ਵੀ ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਪਜਾਮੀ ਚੂਹੇ ਛੱਡਾਂਗੇ। ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦਾ ਸੀ ਸੁਖਬੀਰ ਬਾਦਲ ਦੀ ਪਜਾਮੇ ਚੂਹੇ ਛੱਡਾਂਗੇ ਅਸੀਂ। ਕਹਿਣ ਦੀ ਕਿਹੜੀ ਗੱਲ ਹੁੰਦੀ? ਪਰ ਇਹ ਗੱਲ ਆ ਵੀ ਜੇ ਲੁਧਿਆਣਾ ਦੀ ਸੀਟ ਹਾਰੀ ਗਈ, ਹਾਰੀ ਹੈ ਨਾ, ਉਹ ਕਾਂਗਰਸ ਦੇ ਮੁੱਖ ਮੰਤਰੀ ਨੇ ਹਾਰੀ ਹੈ। ਅੱਧੀ ਦਰਜਨ ਦੇ ਕਰੀਬ ਮੁੱਖ ਮੰਤਰੀ ਤੁਰੇ ਫਿਰਦੇ ਸੀ। ਰਾਜਾ ਵੜਿੰਗ ਕਹਿੰਦਾ ਸੀ ਮੈਂ ਮੁੱਖ ਮੰਤਰੀ ਹਾਂ, ਪ੍ਰਤਾਪ ਬਾਜਵਾ ਕਹਿੰਦਾ ਸੀ ਮੈਂ ਮੁੱਖ ਮੰਤਰੀ ਹਾਂ, ਸੁੱਖੀ ਰੰਧਾਵਾ ਕਹਿੰਦਾ ਮੈਂ ਮੁੱਖ ਮੰਤਰੀ ਹਾਂ, ਰਾਣਾ ਗੁਰਜੀਤ ਮੁੱਖ ਮੰਤਰੀ ਮੂੰਹ ਮਾਰਦਾ ਸੀ, ਪ੍ਰਗਟ ਸਿੰਘ ਕਹਿੰਦਾ ਸੀ ਹਾਂ ਮੇਰੀ ਵੀ ਵਾਰੀ ਆ ਸਕਦੀ ਹੈ, ਤੇ charanjit singh channi ਤੇ ਪਹਿਲੀ ਕਤਾਰ 'ਚ ਖੜੀ ਸੀ।
ਹੂੰ।
ਤੇ ਹੁਣ ਵੀ ਚੰਨੀ ਸਾਹਿਬ ਨੇ ਗੱਲ ਕਹਿ ਕੇ ਕਹਿਤਾ ਵੀ ਅਗਲਾ ਮੁੱਖ ਮੰਤਰੀ ਕਾਂਗਰਸ ਦਾ ਭਾਈ ਮੈਂ ਹੀ ਹਾਂ, ਬਾਕੀ ਕੋਈ ਨਹੀਂ ਹੈਗਾ।
ਲੇਕਿਨ ਸੁੱਖੀ ਰੰਧਾਵਾ ਨੇ ਦੋ ਦਿਨ ਪਹਿਲਾਂ ਕੀ ਕਿਹਾ ਸੀ? ਉਹ ਕਹਿੰਦੇ ਸੀ ਪਹਿਲਾਂ ਦੋ ਹਜ਼ਾਰ ਸਤਾਈ ਚ ਚੋਣ ਤੇ ਜਿੱਤ ਲਓ,
ਜੀ
ਤੇ ਚੋਣ ਜਿੱਤਣ ਤੋਂ ਬਾਅਦ ਹਾਈ ਕਮਾਂਡ ਆਪੇ ਫੈਸਲਾ ਕਰ ਦੇਵੇਗੀ ਵੀ ਮੁੱਖ ਮੰਤਰੀ ਕਿਹਨੇ ਬਣਨਾ, ਜੋ ਸਾਡੇ ਅਸੂਲ ਨੇ।
ਜੀ।
ਜਿਹੜੀਆਂ ਆਹ ਗੱਲਾਂ ਕੀਤੀਆਂ ਜਾ ਰਹੀਆਂ ਇਹ ਬੰਦ ਕੀਤੀਆਂ ਜਾਣੀਆਂ ਚਾਹੀਦੀਆਂ। ਤੇ ਜਿਹੜਾ ਮਜੀਠੀਏ ਦੇ ਹੱਕ ਦੇ ਵਿੱਚ ਕੁਝ ਆਗੂਆਂ ਨੇ, ਕਾਂਗਰਸੀ ਆਗੂ ਨੇ ਹਾਅ ਦਾ ਨਾਅਰਾ ਮਾਰਿਆ ਸੀ, ਉਹਦੇ ਤੇ ਵੀ ਟਿੱਪਣੀ ਕੀਤੀ। ਉਹਨਾਂ ਕਿਹਾ ਜੀ ਇਹ ਇਹਨਾਂ ਲੋਕਾਂ ਦੇ ਆਪਣੇ ਵਿਚਾਰ ਹੋ ਸਕਦੇ, ਸਾਡਾ ਇਹਨਾਂ ਲੋਕ ਇਹਨਾਂ ਵਿਚਾਰਾਂ ਦਾ ਕਾਂਗਰਸ ਦਾ ਕੋਈ ਸੰਬੰਧ ਨਹੀਂ ਹੈਗਾ। ਲੇਕਿਨ ਉਸ ਚੀਜ਼ ਨੂੰ ਲੈ ਕੇ ਕਾਂਗਰਸ ਦੀ ਕਾਫੀ ਫਜ਼ੀਹਤ ਹੋਈ ਸੀ। ਕਿਉਂ ਹੋਈ ਸੀਗੀ? ਉਹਨਾਂ ਨੂੰ ਕਹਿਣਾ ਪੈ ਗਿਆ ਵੀ ਸਾਰੇ ਚੋਰ ਚੋਰ ਮਸੇਰੇ ਭਾਈ। ਮੁੱਖ ਮੰਤਰੀ ਨੇ ਅਸਿੱਧੇ ਰੂਪ 'ਚ ਤੇ ਕਹਿ ਦਿੱਤਾ ਸੀ ਚੋਰ ਚੋਰ ਮਸੇਰੇ ਭਾਈ, ਇਹ ਸਾਰੇ ਚੋਰ ਇੱਕ ਮੰਚ ਤੇ ਇਕੱਠੇ ਹੋ ਗਏ, ਪਰ ਅਸੀਂ ਬਖਸ਼ਾਂਗੇ ਨਹੀਂ। ਜਿਹੜਾ ਵੀ ਦੋਸ਼ੀ ਹੈ, ਜਿਹਨੇ ਵੀ ਇਹ ਚੋਰੀ ਕੀਤੀ, ਜਿਹਨੇ ਵੀ ਭ੍ਰਿਸ਼ਟਾਚਾਰ ਕੀਤਾ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਸਖਤ ਤੋਂ ਸਖਤ ਕਰਾਂਗੇ। ਤੇ ਚੰਨੀ ਸਾਹਿਬ ਜਿਹੜੇ ਮੁੱਖ ਮੰਤਰੀ ਦੀ ਪਹਿਲੀ ਕਤਾਰ 'ਚ ਪਹਿਲਾਂ ਮੁੱਖ ਮੰਤਰੀ ਰਹੇ, ਉਹ ਸੋਚਦੇ ਮੇਰੇ ਤੋਂ ਬਗੈਰ ਮੁੱਖ ਮੰਤਰੀ ਹੋਰ ਕਾਬਲ ਇੱਥੇ ਕੋਈ ਹੈ ਹੀ ਨਹੀਂਗਾ। ਜੇ ਉਹਨਾਂ ਨੇ ਚੋਣ ਜਿੱਤੀ ਆ ਐਤਕੀ ਲੋਕ ਸਭਾ ਦੀ, ਤੋਂ ਵੀ ਥੰਬਸ ਅਪ ਮੈਜੋਰਟੀ ਜਿੱਤੀ ਉਹਨਾਂ ਨੇ, ਤੀਸਰੇ ਨੰਬਰ ਤੇ ਰਹਿੰਦੇ ਹੋ ਵੋਟਾਂ ਲੈਣ ਦੇ ਵਿੱਚ। ਇਸ ਕਰਕੇ ਚੰਨੀ ਹੋਰੀ ਜੋ ਮਰਜ਼ੀ ਕਹੀ ਜਾਣ, ਨਾ ਤੇ ਚੂਹੇ ਛੱਡੇ ਜਾਣੇ ਆ ਤੇ ਨਾ ਚੰਨੀ ਸਾਹਿਬ ਤੁਹਾਡੀ ਇੰਨੀ ਛੇਤੀ ਵਾਰੀ ਆ ਜਾਣੀ ਵੀ ਤੁਸੀਂ ਮੁੱਖ ਮੰਤਰੀ ਬਣ ਜਾਓਗੇ। ਇਹ ਜਿਹੜੀ ਕਾਂਗਰਸ ਪਾਰਟੀ, ਇਹ ਵਿਲੱਖਣ ਪਾਰਟੀ, ਥਾਪੜਾ ਕਿਸੇ ਹੋਰ ਨੂੰ ਹੁੰਦਾ ਵਾ ਤੇ ਮੁੱਖ ਮੰਤਰੀ ਕੋਈ ਹੋਰ ਬਣ ਜਾਂਦਾ ਵਾ। ਤੁਸੀਂ ਵੀ ਪਿਛਲੇ ਪਿਛਲੇ ਜਿਹੜੀ ਬਣੇ ਸੀ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਇੱਕ ਸੌ ਗਿਆਰਾਂ ਦਿਨਾਂ ਲਈ, ਉਦੋਂ ਵੀ ਤੁਸੀਂ ਮੁੱਖ ਮੰਤਰੀ ਸੀ ਬਣਦੇ, ਤੁਹਾਡੀ ਵਾਰੀ ਨਹੀਂ ਸੀ। ਤੁਸੀਂ ਕਿਹਾ ਤਾਂ ਮੇਰੀ ਵਾਰੀ ਨਹੀਂ ਆਉਣੀ। ਉਹ ਤੇ ਜੱਟਾਂ ਦੀ ਆਪਸੀ ਲੜਾਈ ਚੋਂ ਤੁਹਾਡੀ ਮੁੱਖ ਮੰਤਰੀਸ਼ਿਪ ਨਿਕਲ ਆਈ ਸੀ, ਹੋਰ ਕੋਈ ਗੱਲ ਨਹੀਂ ਸੀ ਜੀ।
ਭੱਟੀ ਸਾਹਿਬ, ਤਰਨ ਤਾਰਨ ਦੇ ਵਿੱਚ ਸੀਟ ਇੱਕ ਖਾਲੀ ਹੋਈ ਹੈ, ਤਰਨ ਤਾਰਨ ਦੀ ਵਿਧਾਨ ਸਭਾ ਦੀ ਸੀਟ ਜਿਹੜੀ ਖਾਲੀ ਹੋਈ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ, ਜਿਸ ਤੋਂ ਬਾਅਦ ਪਾਰਟੀਆਂ ਦੇ ਵਿੱਚ ਹਲਚਲ ਵੀ ਹੋ ਰਹੀ ਹੈ ਕਿ ਹੁਣ ਕਿਹੜਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਨਗੇ। ਇਸ ਦਰਮਿਆਨ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਜਿਹੜੀ ਹੈ ਉਹਨਾਂ ਨੇ ਕਿਹਾ ਸੀ ਕਿ ਉਹ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਮੈਦਾਨ 'ਚ ਉਤਾਰਨਗੇ, ਪਰ ਹੁਣ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਨੇ ਇਨਕਾਰ ਕਰ ਦਿੱਤਾ ਕਿ ਪਰਮਜੀਤ ਕੌਰ ਖਾਲੜਾ ਕੋਈ ਵੀ ਚੋਣ ਨਹੀਂ ਲੜਨਗੇ। ਕੀ ਲੱਗਦਾ ਹੈ ਕਿ ਉਹ ਚੋਣ ਨਹੀਂ ਲੜਨਗੇ, ਕੋਈ ਹੋਰ ਉਮੀਦਵਾਰ ਹੁਣ ਉਤਾਰਿਆ ਜਾਵੇਗਾ ਮੈਦਾਨ 'ਚ?
ਉੱਨੀ ਸੌ ਨੜਿਨਵੇਂ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਨੇ ਚੋਣ ਲੜੀ ਸੀ।
ਮੈਨੂੰ ਯਾਦ ਨਹੀਂ ਅਠਾਨਵੇਂ ਕਿ ਲੜੀ ਚੋਣ ਇਹਨਾਂ ਨੇ ਲੋਕ ਸਭਾ ਦੀ, ਤਰਨ ਤਾਰਨ ਨੂੰ ਹਲਕਾ ਹੁੰਦਾ ਸੀ ਉਦੋਂ, ਖਡੂਰ ਸਾਹਿਬ ਬਾਅਦ ਚ ਬਣਦਾ। ਉਸ ਹਲਕੇ ਤੋਂ ਚੋਣ ਲੜਨ ਵਾਸਤੇ ਇਹਨਾਂ ਖਰਚਾ ਵੀ ਕੀਤਾ ਸੀ ਤੇ ਭਾਈ ਰਣਜੀਤ ਸਿੰਘ ਦੀ ਪਿੱਠ ਤੇ ਸੀਗੇ ਤੇ ਇਹਨਾਂ ਨੇ ਪੰਜਾਹ ਹਜ਼ਾਰ ਵੋਟ ਲੈ ਗਏ ਸੀ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਬਕਾਇਦਾ ਤੌਰ ਤੇ ਫਿਰ ਚੋਣ ਲੜੀ ਸੀ। ਦੋ ਬੀਬੀਆਂ ਸੀ ਖਡੂਰ ਸਾਹਿਬ 'ਚ, ਬੀਬੀ ਜਗੀਰ ਕੌਰ ਤੇ ਬੀਬੀ ਪਰਮਜੀਤ ਕੌਰ ਖਾਲੜਾ। ਇਹ ਦੋਵੇਂ ਇੱਕ ਮੰਚ ਤੇ ਇਕੱਠੀਆਂ ਹੋ ਜਾਂਦੀਆਂ ਤੇ ਇਹ ਜਿਹੜਾ ਹਲਕਾ ਵਾ ਇਹ ਪੰਥਕ ਹਲਕਾ ਵਾ, ਅਕਾਲੀ ਦਲ ਦੀ ਸੀਟ ਪੱਕੀ ਸੀ। ਲੇਕਿਨ ਦੋਵਾਂ ਦੀ ਲੜਾਈ ਦੇ ਵਿੱਚੋਂ ਜਿਹੜਾ ਸੀ ਜਸਬੀਰ ਸਿੰਘ ਡਿੰਪਾ ਕਾਂਗਰਸੀ ਉਮੀਦਵਾਰ ਚੋਣ ਜਿੱਤ ਗਿਆ ਸੀ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕਾਂਗਰਸ ਦਾ ਇੰਦਰਬੀਰ ਸਿੰਘ ਜੀਰਾ, ਕੁਲਬੀਰ ਸਿੰਘ ਸੌਰੀ ਕੁਲਬੀਰ ਸਿੰਘ ਜੀਰਾ, ਅਕਾਲੀ ਦਲ ਦਾ ਬਾਦਲ ਦਾ ਜਿਹੜਾ ਸੀ ਵਿਰਸਾ ਸਿੰਘ ਵਲਟੋਹਾ ਤੇ ਮੇਨ ਉਮੀਦਵਾਰ ਸੀ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਵਾਲੇ, ਜਿਹੜੇ ਉਦੋਂ ਆਜ਼ਾਦ ਉਮੀਦਵਾਰ ਲਗਭਗ ਸੀ। ਸ਼੍ਰੋਮਣੀ ਅਕਾਲੀ ਦਲ ਮਾਨ ਵਾਲਿਆਂ ਨੇ, ਅੰਮ੍ਰਿਤਸਰ ਵਾਲਿਆਂ ਨੇ ਉਦੋਂ ਸਪੋਰਟ ਕੀਤੀ ਸੀ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨੀ। ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਵਾਸਤੇ ਬੀਬੀ ਖਾਲੜਾ ਨੇ ਆਪਣਾ ਜਿਹੜਾ ਵਿਸ਼ੇਸ਼ ਰੋਲ ਨਿਭਾਇਆ ਸੀ, ਦਿਨ ਰਾਤ ਮਿਹਨਤ ਕੀਤੀ। ਤੇ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਸੀ, ਜਿਹੜੇ ਅੱਜਕੱਲ੍ਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਇਹਨਾਂ ਦੀ ਪੰਜ ਮੈਂਬਰੀ ਕਮੇਟੀ ਹੈਗੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰਸ ਪੰਜਾਬ ਦੀ। ਪੰਜ ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਵੀ ਆਪਾਂ ਇੱਥੋਂ ਚੋਣ ਲੜਾਂਗੇ ਤੇ ਉਮੀਦਵਾਰ ਬਾਰੇ ਉਹਨਾਂ ਨੇ ਕਿਹਾ ਵੀ ਬੀਬੀ ਪਰਮਜੀਤ ਕੌਰ ਖਾਲੜਾ ਨਾਲ ਗੱਲ ਕਰੋ, ਜੇ ਉਹ ਚੋਣ ਲੜ ਲੜ ਲੈਣ ਤੇ ਬਹੁਤ ਵਧੀਆ ਗੱਲ ਆ, ਉਹ ਜਿੱਤ ਵੀ ਸਕਦੇ ਆ, ਕੁਛ ਹੱਦ ਤੱਕ ਸਹੀ ਗੱਲ। ਤੇ ਪਰਮਜੀਤ ਕੌਰ ਖਾਲੜਾ ਜਦੋਂ ਨਾਂ ਅਖਬਾਰਾਂ ਚ ਆਉਣਾ ਸ਼ੁਰੂ ਹੋ ਗਿਆ ਵੀ ਉਹ ਚੋਣ ਲੜਨਗੇ, ਮੇਰੀ ਉਹਨਾਂ ਦੀ ਪੰਜ ਮੈਂਬਰੀ ਕਮੇਟੀ ਦੇ ਇੱਕ ਬੰਦੇ ਨਾਲ ਗੱਲ ਹੋਈ ਸੀ, ਕਹਿੰਦੇ ਜੀ ਕੋਸ਼ਿਸ਼ ਕਰ ਰਹੇ ਅਸੀਂ ਬੀਬੀ ਦੀ ਚੋਣ ਲੜਨ, ਪਰ ਅਜੇ ਗੱਲ ਕੋਈ ਬਣ ਨਹੀਂ ਰਹੀ। ਕੱਲ ਬਕਾਇਦਾ ਤੌਰ ਤੇ ਇਹਨਾਂ ਦੀ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ, ਇੱਕ ਇਹਨਾਂ ਦੀ ਖਾਲੜਾ ਮਿਸ਼ਨ ਕਮੇਟੀ ਆ, ਇੱਕ Khalra mission organisation. Khalra mission organisation ਦੇ ਜਿਹੜੇ ਪ੍ਰਧਾਨ ਨੇ ਹਰਮਨਜੀਤ ਸਿੰਘ ਸਰਹਾਲੀ ਨੇ, ਜਨਰਲ ਸੈਕਟਰੀ ਉਹਦੇ ਹੈਗੇ ਨੇ ਜਗਦੀਪ ਐਡਵੋਕੇਟ ਜਗਦੀਪ ਸਿੰਘ ਰੰਧਾਵਾ। ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਵੀ ਬੀਬੀ ਪਰਮਜੀਤ ਕੌਰ ਖਾਲੜਾ ਭਵਿੱਖ ਵਿੱਚ ਕੋਈ ਵੀ ਚੋਣ ਨਹੀਂ ਲੜੇਗੀ,
ਜੀ।
ਈਵਨ ਇੱਥੋਂ ਤੱਕ ਵੀ ਹੁਣ ਵੀ ਐਤਕੀ ਵੀ ਚੋਣ ਨਹੀਂ ਲੜੇਗੀ।
ਜੇ ਉਹ ਦਾਅਵਾ ਕਰ ਰਹੇ ਚ ਦਾਅਵਾ ਕਿੰਨਾ ਸੱਚਾ ਤੇ ਕਿੰਨਾ ਝੂਠਾ ਵਾ, ਉਹ ਤੇ ਬਾਅਦ ਚ ਪਤਾ ਲੱਗੂਗਾ। ਲੇਕਿਨ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵਾਰਸ ਪੰਜਾਬ ਦੀ ਜਥੇਬੰਦੀ ਵਾਲੇ ਮਨਾਉਣ ਲਈ ਲੱਗੇ ਹੋਏ ਨੇ। ਜੇ ਉਹ ਚੱਲ ਜੇ ਉਹ ਚੋਣ ਲੜਦੇ ਨੇ ਤੇ ਬਾਕੀਆਂ ਨਾਲੋਂ ਵਧੀਆ ਟੱਕਰ ਦੇਣ ਦੇ ਸਮਰੱਥ ਨੇ ਉਹ। ਜੀ।
ਜੀ, ਇਹ ਤਾਂ ਹੁਣ ਆਉਂਦੇ ਦਿਨਾਂ ਨੂੰ ਦੇਖਣਾ ਹੋਵੇਗਾ ਕਿ ਕੌਣ ਮੈਦਾਨ 'ਚ ਉਤਰਦਾ ਹੈ ਤੇ ਕਿਹੜੀ ਪਾਰਟੀ ਜਿਹੜੀ ਹੈ ਸੀਟ ਆਪਣੇ ਨਾਮ ਕਰਦੀ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ।